ਮੈਂ ਚਿੱਠੀ ਲਿਖੀ, ਮੈਂ ਚਿੱਠੀ ਲਿਖ ਕੇ ਪੁੱਛਿਆ, ਮੇਰਾ ਫਰਜ਼ ਬਣਦਾ ਸੀ, ਤੁਸੀਂ ਮੈਨੂੰ ਜਿਤਾ ਕੇ ਭੇਜਿਆ, ਫਿਰ ਮੇਰਾ ਫਰਜ਼ ਬਣਦਾ ਸੀ ਤੁਹਾਡੀ ਆਵਾਜ਼ ਬਣਾ, ਮੈਂ ਖੰਨੇ ਹਲਕੇ ਦੀ ਆਵਾਜ਼ ਬਣਾ। ਮੇਰਾ ਕਿਹੜਾ ਕੋਈ ਸਿਆਸੀ ਪਿਛੋਕੜ ਸੀ? ਨਾ ਦਾਦਾ ਮੇਰਾ ਕੋਈ ਸਿਆਸਤ, ਨਾ ਪਿਓ ਸਿਆਸਤ, ਨਾ ਭਰਾ ਸਿਆਸਤ। ਮੈਂ ਤਾਂ ਤੁਸੀਂ ਮੈਨੂੰ ਜਿਤਾਇਆ, ਮੈਂ ਤੁਹਾਡੇ ਵਰਗਾ ਹੀ ਸੀ, ਮੈਂ ਵਿਧਾਨ ਸਭਾ ਚਲੇ ਗਿਆ। ਇਹਨਾਂ ਦੇ ਤਾਂ ਦਾਦੇ ਪੜਦਾਦੇ ਵੀ ਸਿਆਸਤ ਸੀ ਯਾਰ, ਇਹ ਤਾਂ ਖਾਨਦਾਨੀ ਸਿਆਸਤਦਾਨ ਸੀਗੇ ਜਿਹੜੇ ਉਰੋਂ ਨੁਮਾਇੰਦਗੀਆਂ ਕਰਦੇ ਰਹੇ ਨੇ। ਮੈਂ ਜਾ ਕੇ ਚਿੱਠੀ ਲਿਖੀ, ਮੈਂ ਕਿਹਾ ਜੀ ਦੱਸੋ ਅੱਜ ਤੱਕ ਖੰਨੇ ਹਲਕੇ ਲਈ ਜਿਹੜੇ ਖੰਨੇ ਤੋਂ ਜਿੱਤ ਕੇ ਜਾਂਦੇ ਰਹੇ, ਇੰਨਾ ਤਾਂ ਦੱਸ ਦੋ ਖੰਨੇ ਲਈ ਇਹਨਾਂ ਨੇ ਬੋਲਿਆ ਕੀ ਆ, ਮੰਗਿਆ ਕੀ ਆ। ਜਦੋਂ ਰਿਕਾਰਡ ਨਿਕਲ ਕੇ ਆਇਆ ਨਾ, ਸ਼ਰਮ ਨਾਲ ਸਿਰ ਝੁੱਕ ਗਿਆ। ਕਹਿੰਦੇ ਇਹਨਾਂ ਚੋਂ ਇੱਕ ਵੀ ਬੰਦਾ ਕਦੇ ਵਿਧਾਨ ਸਭਾ 'ਚ ਖੰਨੇ ਲਈ ਬੋਲੇ ਨਹੀਂ, not even a single person. ਉੱਥੇ ਜਾਂਦੇ ਸੀ ਪਨੀਰ ਦੇ ਪਕੌੜੇ ਖਾ ਕੇ, ਬੇਸਣ ਦੀਆਂ ਬਰਫੀਆਂ ਖਾ ਕੇ, ਚਾਹਾਂ ਪੀ ਕੇ ਵਾਪਸ ਮੁੜਦੇ ਰਹੇ। ਨਹੀਂ ਦੱਸਦਾ ਮੈਂ, ਐ ਲੁੱਟਿਆ ਇਹਨਾਂ ਨੇ ਖੰਨੇ ਨੂੰ, ਬੋਲੇ ਹੀ ਨਹੀਂ, ਪਚੱਤਰ ਸਾਲ ਨਹੀਂ ਬੋਲੇ ਬੰਦੇ ਉੱਤੇ। ਉਰੇ ਬੇਵਕੂਫ ਬਣਾਉਂਦੇ ਨੇ ਖੰਨੇ ਜਾ ਕੇ। ਕਦੇ ਕਹਿੰਦੇ ਸੀ ਜੀ ਸਾਨੂੰ ਐ ਵੋਟਾਂ ਪਾ ਦਿਓ, ਕਦੇ ਕਹਿੰਦੇ ਸੀ ਉਹ ਵੋਟਾਂ ਪਾ ਦਿਓ, ਕਦੇ ਕਹਿੰਦੇ ਖੰਨੇ ਨੂੰ ਜ਼ਿਲ੍ਹਾ ਬਣਾ ਦਾਂਗੇ। ਜਦ ਵੋਟਾਂ ਆਉਂਦੀਆਂ ਸੀ ਉਦੋਂ ਹੀ ਰੌਲਾ ਪਾਏ ਖੰਨੇ ਨੂੰ ਜ਼ਿਲ੍ਹਾ ਬਣਾ ਦਾਂਗੇ। ਮੈਂ ਚਿੱਠੀ 'ਚ ਲਿਖਿਆ, ਮੈਂ ਕਿਹਾ ਖੰਨੇ ਨੂੰ ਜ਼ਿਲ੍ਹਾ ਬਣਾਉਣ ਲਈ ਸਭ ਤੋਂ ਪਹਿਲੀ ਮੰਗ ਵਿਧਾਨ ਸਭਾ 'ਚ ਚੱਕਣੀ ਪੈਂਦੀ ਹੈ। ਦੱਸੋ ਕਿ ਜਿੰਨੇ ਕਾਂਗਰਸੀ ਉਰੋਂ ਜਿੱਤ ਕੇ ਕਦੇ ਬੋਲੇ ਹੀ ਨਹੀਂ, ਉੱਥੇ ਬੋਲੇ ਨਹੀਂ, ਉਰੇ ਝੂਠ ਬੋਲੀ ਕੇ ਜ਼ਿਲ੍ਹਾ ਬਣਾ ਦਿਆਂਗੇ। ਐਡੇ ਦੋਗਲੇ, ਐਡੇ ਝੂਠੇ ਬੰਦੇ। ਔਰ ਫੇਰ ਉਰੇ ਹੀ ਬਸ ਨਹੀਂ, ਲੋਕ ਲੀਡਰ ਕਿਉਂ ਚੁਣਦੇ ਨੇ? ਲੋਕ ਲੀਡਰ ਇਸ ਲਈ ਨਹੀਂ ਚੁਣਦੇ ਕਿ ਤੁਸੀਂ ਲੋਕਾਂ ਦੇ ਬੱਚਿਆਂ ਦਾ ਖੂਨ ਪੀ ਜਾਓ। ਲੋਕ ਲੀਡਰ ਇਸ ਲਈ ਨਹੀਂ ਚੁਣਦੇ ਕਿ ਉੱਤੋਂ ਹੱਥ ਪਾ ਕੇ ਥੱਲੜੇ ਖੀਸੇ ਚੋਂ ਵੀ ਜਾ ਕੇ ਨੋਟ ਕੱਢ ਲਿਓ। ਸ਼ਰਾਬ ਦੀਆਂ ਫੈਕਟਰੀਆਂ ਚਲਾਈਆਂ, ਬੱਚਾ ਬੱਚਾ ਜਾਣਦਾ। ਕਿਹਦੇ ਰੁਪਈਏ ਸੀ ਉਹ? ਕੌਣ ਲੈਂਦਾ ਸੀ ਪੱਚੀ ਪੱਚੀ ਸੌ ਰੁਪਈਆ ਸ਼ਰਾਬ ਦੀ ਪੇਟੀਆਂ ਦਾ? ਕੌਣ ਖਾਂਦਾ ਸੀ ਰੁਪਈਆ? ਕਿਸੇ ਨੂੰ ਦੱਸਣ ਦੀ ਜ਼ਰੂਰਤ ਹੈ? ਕਿਹਦੇ ਨਾਂ ਤੇ ਬਿਜਲੀ ਦੇ ਮੀਟਰ ਸੀ? ਕਿਹੜੇ ਕਾਂਗਰਸੀ ਲੀਡਰ ਦੇ ਪਿਓ ਦੇ ਨਾਂ ਤੇ ਬਿਜਲੀ ਦਾ ਮੀਟਰ? ਅੱਜ ਵੀ ਜਾ ਕੇ ਰਿਕਾਰਡ ਕਢਾ ਕੇ ਦੇਖ ਲਓ, ਪਤਾ ਲੱਗ ਜੂ। ਕਮਾਲ ਦੀ ਗੱਲ ਹੈ, ਇਹਨਾਂ ਦੇ ਸਰਪੰਚ ਅੱਗੇ ਲਾਲ ਬੱਤੀ ਵਾਲੀਆਂ ਜਿਪਸੀਆਂ ਲਾ ਕੇ ਚਿੱਟੇ ਦਾ ਵਪਾਰ ਕਰਦੇ ਫਿਰਦੇ ਸੀ ਯਾਰ। ਰੱਬ ਨੂੰ ਢੱਬ ਦੱਸਦੇ ਸੀ ਇਹ ਲੋਕ। ਜੇ ਸਾਡੇ ਵਰਗਾ ਬੋਲਦਾ ਫਿਰ ਤਕਲੀਫ ਮੰਨਦੇ ਨੇ।
ਸੱਠ ਕਰੋੜ ਰੁਪਈਆ ਐਸਸੀ ਬੱਚਿਆਂ ਦਾ ਵਜ਼ੀਫਾ ਆਇਆ ਜੀ। ਆ ਮੇਰੇ ਨਾਲ ਚੱਲੋ, Universal Group of Colleges Fatehgarh Sahib, ਉਹਨਾਂ ਨੇ ਮੈਨੂੰ ਵਿਚਾਰਿਆਂ ਨੇ, ਬਜ਼ੁਰਗ, ਮੈਨੂੰ ਬਹੁਤ ਉਹਨਾਂ ਦੀ ਨੇਚਰ ਚੰਗੀ ਲੱਗੀ, ਬੜਾ ਸਮਰਿੱਧ ਜ਼ਿਮੀਂਦਾਰ ਪਰਿਵਾਰ, ਉਹਨਾਂ ਨੇ ਕਾਲਜ ਖੋਲ੍ਹਿਆ ਹੋਇਆ ਬੱਚੇ ਬੱਚੀਆਂ ਦੇ। ਮੈਨੂੰ ਕਹਿੰਦੇ ਜੀ ਤੁਸੀਂ ਆਉਣਾ ਮੰਤਰੀ ਸਾਹਿਬ, ਅਸੀਂ ਤੁਹਾਡੇ ਤੋਂ ਐਨੂਅਲ ਫੰਕਸ਼ਨ ਦੇ ਉੱਤੇ ਇਨਾਮ ਵੰਡਾਣੇ ਨੇ, ਬੱਚਿਆਂ ਨੂੰ ਡਿਗਰੀਆਂ ਵੰਡਵਾਉਣੀਆਂ। ਮੈਂ ਚਲੇ ਗਿਆ ਜੀ। ਥਾਪ ਰਹੀ ਹੈ ਜੀ। ਜਿੰਨਾ ਕਿਸਾਨੀ ਦੇ ਨਾਲ ਰਿਲੇਟਡ ਸਾਰੇ ਮਸਲੇ ਹੋਣਗੇ, ਤੁਸੀਂ ਯਾਦਵਿੰਦਰ ਸਿੰਘ ਬਿੱਟੂ ਲਿਬੜਾ ਜੀ ਨਾਲ ਡਿਸਕਸ ਕਰਿਓ ਤੇ ਮੇਰੇ ਨਾਲ ਜਿੱਥੇ ਵੀ ਕਿਤੇ ਮੀਟਿੰਗ ਕਰਾਉਣ ਦੀ ਜ਼ਰੂਰਤ ਹੋਈ ਇਹ ਕਰਾਉਣਗੇ। ਇਹਨਾਂ ਦੀ ਸਪੋਰਟ ਦੇ ਲਈ, ਇਹਨਾਂ ਦੇ ਨਾਲ ਟੀਮ ਬਣਾਉਣ ਲਈ ਸਾਡੇ ਰਤਨਹੇੜੀ ਪਿੰਡ ਤੋਂ ਲਖਬੀਰ ਸਿੰਘ ਜੀ ਗਿੱਲ, ਜਿਨ੍ਹਾਂ ਨੂੰ ਕਾਲਾ ਕਹਿੰਦੇ ਨੇ, ਇਹਨਾਂ ਨੂੰ ਕਿਸਾਨ ਵਿੰਗ ਦਾ ਜਨਰਲ ਸਕੱਤਰ ਥਾਪਿਆ ਜਾ ਰਿਹਾ ਜੀ। ਸੋ ਮੈਂ ਦੋਵੇਂ ਸਾਡੇ ਸਤਿਕਾਰਯੋਗ ਸਾਥੀਆਂ ਨੂੰ, ਜਿਹੜੇ ਖੁਦ ਕਿਸਾਨੀ ਨਾਲ ਜੁੜੇ ਹੋਏ ਨੇ, ਜਿਹੜੇ ਡਾਇਰੈਕਟ ਜੁੜੇ ਹੋਏ ਨੇ, ਆਪ ਕਰਦੇ ਨੇ ਜਿਹੜੇ ਹੱਥੀਂ ਕੰਮ, ਸਾਡੇ ਦੋਵੇਂ ਸਾਥੀ ਬੇਦਾਗ ਸਾਥੀ, ਇਮਾਨਦਾਰ ਸਾਥੀਆਂ ਨੂੰ ਇਹ ਵੱਡੀ ਜ਼ਿੰਮੇਵਾਰੀ ਦੇ ਰਹੇ ਆ ਤਾਂ ਜੋ ਸਾਰੇ ਆਪਣੇ ਪਿੰਡਾਂ ਦੇ ਵਿੱਚ ਵਿਚਰ ਕੇ, ਪਿੰਡ ਪਿੰਡ ਜਾ ਕੇ ਜਿਹੜੇ ਵੀ ਕੋਈ ਮਸਲੇ ਨੇ ਆਪਣੇ ਸੁਣਨ, ਐਡਰੈਸ ਕਰਨ। ਜੇ ਕੋਈ ਹੋਰ ਕਿਸੇ ਕਿਸਮ ਦੀਆਂ ਮਤਲਬ ਕਿ ਗੱਲਾਂ ਨੇ ਆਪਣੇ ਤੱਕ ਪਹੁੰਚਣ ਤੇ ਆਪਾਂ ਉਹਨਾਂ ਦਾ ਹੱਲ ਕਰਾ ਸਕੀਏ। ਹੁਣ ਆਪਾਂ ਸਾਡੇ ਦੋਵੇਂ ਸਾਥੀਆਂ ਨੂੰ ਸਿਰੋਪਾਓ ਪਾ ਕੇ, ਪਾਰਟੀ ਦਾ ਪਟਕਾ ਗਲ 'ਚ ਪਾ ਕੇ ਇਹਨਾਂ ਨੂੰ ਅਸੀਂ ਸਨਮਾਨ ਕਰਾਂਗੇ ਜੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜਣਾ ਇੱਧਰ ਆ ਜਾਓ, ਕਾਲਾ ਹੀ ਇੱਧਰ ਆ ਜਾਓ, ਉਰੇ ਆਓ। ਬੋਲੇ ਸੋ ਨਿਹਾਲ। ਆਮ ਆਦਮੀ ਪਾਰਟੀ ਜਿੰਦਾਬਾਦ। ਬੋਲੇ ਸੋ ਨਿਹਾਲ। ਆਮ ਆਦਮੀ ਪਾਰਟੀ। ਲਓ ਲਿਆਓ, ਲਓ
ਬੋਲੇ ਸੋ ਨਿਹਾਲ।
ਲਓ ਜੀ, ਖੜੋ ਜੀ।
ਚਾਹ ਪਾਣੀ ਲਿਆਓ ਬਾਈ, ਚਾਹ ਪਾਣੀ ਲਿਆਓ ਫਟਾਫਟ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ। ਲਓ ਜੀ, ਮੂੰਹ ਮਿੱਠਾ ਕਰੋ। ਲਓ ਜੀ, ਇਹ ਆ ਲਓ ਜੀ।
ਠੀਕ ਹੈ, ਸਾਰੇ ਸਤਿਕਾਰਯੋਗ ਮੀਡੀਆ ਦਾ ਧੰਨਵਾਦ ਕਰਦਾ। ਤੁਸੀਂ ਅੱਜ ਵੱਡੀ ਤਾਦਾਦ ਦੇ ਵਿੱਚ ਛੋਟੇ ਜਿਹੇ ਸੱਦੇ ਦੇ ਉੱਤੇ ਸਾਡੇ ਖੰਨੇ ਜਿਹੜੀ ਦਾਣਾ ਮੰਡੀ ਹੈ, ਇਹਦੇ ਦਫ਼ਤਰ ਵਿਖੇ ਉਰੇ ਸਾਰੇ ਜਣੇ ਪਹੁੰਚੇ ਹੋ। ਅੱਜ ਉਰੇ ਅਸੀਂ ਇਕੱਤਰਿਤ ਹੋਏ ਹਾਂ। ਵੱਡਾ ਇਕੱਠ ਤੁਸੀਂ ਦੇਖ ਸਕਦੇ ਹੋ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਅੱਜ ਸਾਡੀ ਸੰਗਤ ਦਾ ਉਰੇ ਇਕੱਤਰਿਤ ਹੋਇਆ ਔਰ ਇਹ ਵੱਡਾ ਵੱਡਾ ਜਾਣੀ ਕਿ ਇੱਕ ਅੱਜ ਖੁਸ਼ੀ ਦਾ ਦਿਨ ਹੈ। ਇਹ ਅੱਜ ਬੜੀ ਖੁਸ਼ੀ ਦਾ ਦਿਨ ਹੈ ਕਿ ਸਾਡੇ ਸਤਿਕਾਰਯੋਗ ਦੋ ਸਾਥੀ ਜਿਨ੍ਹਾਂ ਨੂੰ ਅੱਜ ਅਹਿਮ ਜ਼ਿੰਮੇਵਾਰੀ ਹੈ ਜਿਹੜੀ ਆਮ ਆਦਮੀ ਪਾਰਟੀ ਦੇ ਵਿੱਚ ਦਿੱਤੀ ਗਈ ਹੈ, ਜਿਹੜਾ ਆਮ ਆਦਮੀ ਪਾਰਟੀ ਦਾ ਹਲਕਾ ਖੰਨਾ ਦਾ ਪੂਰੇ ਹਲਕੇ ਦੀ ਜਿਹੜੀ ਕਿਸਾਨ ਵਿੰਗ ਦੀ ਜ਼ਿੰਮੇਵਾਰੀ ਹੈ, ਕਿਉਂਕਿ ਸਾਡਾ ਜਿਹੜਾ ਸੂਬਾ ਹੈ ਇਹ ਖੇਤੀ ਪ੍ਰਧਾਨ ਸੂਬਾ ਹੋਣ ਕਰਕੇ ਸਾਡਾ ਸਾਰਾ ਜਿੰਨੀ ਵੀ ਇੰਡਸਟਰੀ ਹੈ, ਚਾਹੇ ਚਾਹੇ ਸਾਡਾ ਆੜ੍ਹਤ ਹੈ, ਚਾਹੇ ਸਾਡੀਆਂ ਚਾਹੇ ਸਾਡੇ ਹੋਰ ਵੀ ਕਿੱਤੇ ਨੇ, ਫਲੋਰ ਮਿੱਲਾਂ ਨੇ, ਸੈਲਰ ਨੇ ਜਾਂ ਸਾਡੇ ਬਾਜ਼ਾਰ ਵੀ ਨੇ, ਉਹ ਸਾਰੇ ਦੇ ਸਾਰੇ ਨੇ ਜਿਹੜੇ ਉਹ ਸਾਡੀ ਖੇਤੀ ਦੇ ਨਾਲ ਜੁੜੇ ਹੋਏ ਨੇ। ਕਿਉਂਕਿ ਜਦੋਂ ਕਿਸਾਨ ਖੇਤੀ ਕਰਦਾ, ਫਸਲ ਪਾਲਦਾ, ਜਦੋਂ ਫਸਲ ਦੀ ਕਟਾਈ ਹੋ ਕੇ ਮੰਡੀ 'ਚ ਆਉਂਦੀ ਹੈ, ਉਸ ਤੋਂ ਬਾਅਦ 'ਚੋਂ ਸਾਡੇ Punjab ਦੀ ਇਕੋਨਮੀ ਚੱਲਦੀ ਹੈ, ਪਰਚੇਜ਼ਿੰਗ ਪਾਵਰ ਵੱਧਦੀ ਹੈ, ਤਾਂ ਹੀ ਸਾਰਿਆਂ ਦੇ ਜਿਹੜੇ ਨੇ ਆਪਣੇ ਇਹ ਸਾਰਾ ਜਿਹੜਾ ਇੱਕ ਸਿਸਟਮ ਹੈ ਇਹ ਘੁੰਮਦਾ, ਜਿਹੜੀ ਇਕੋਨਮੀ ਹੈ ਸਾਡੀ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਵੀ ਸਾਡੇ ਕਿਸਾਨ ਭਾਈਆਂ ਨੂੰ ਸਾਡੇ ਕਿਸੇ ਕਿਸਮ ਦੀ ਦਿੱਕਤ ਨਾ ਆਵੇ, ਮੈਂ ਮੇਰੇ ਬਹੁਤ ਜ਼ਿੰਮੇਵਾਰ ਦੋ ਸਾਥੀਆਂ ਨੂੰ, ਮੇਰੇ ਨਾਲ ਬੈਠੇ ਯਾਦਵਿੰਦਰ ਸਿੰਘ ਬਿੱਟੂ ਲਿਬੜਾ ਜੀ, ਜੋ ਕਿ ਸਾਡੇ ਉਰੋਂ ਜਿਹੜੀ ਸਾਡੀ ਐਸੋਸੀਏਸ਼ਨ ਬਣੀ ਹੋਈ ਹੈ ਆੜ੍ਹਤੀ ਐਸੋਸੀਏਸ਼ਨ ਉਰੇ ਖੰਨੇ ਦੀ, ਉਹਦੇ ਜਨਰਲ ਸਕੱਤਰ ਵੀ ਨੇ। ਇਹਨਾਂ ਨੂੰ ਮੈਂ ਪੂਰੇ ਹਲਕੇ ਖੰਨਾ ਦੀ ਜਿਹੜੀ ਕਿਸਾਨ ਵਿੰਗ ਦੀ ਪ੍ਰਧਾਨਗੀ ਦੀ ਜ਼ਿੰਮੇਵਾਰੀ ਦੇ ਰਿਹਾ। ਸੋ ਇਹਦੇ ਲਈ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ। ਮੇਰੇ ਨਾਲ ਬੈਠੇ ਮੇਰੇ ਬਹੁਤ ਸਤਿਕਾਰਯੋਗ ਮਿਹਨਤੀ ਸਾਥੀ ਲਖਵੀਰ ਸਿੰਘ ਜੀ ਗਿੱਲ, ਜਿਨ੍ਹਾਂ ਨੂੰ ਪਿਆਰ ਨਾਲ ਕਾਲਾ ਕਹਿੰਦੇ ਆ, ਇਹਨਾਂ ਨੂੰ ਮੈਂ ਕਿਸਾਨ ਵਿੰਗ ਖੰਨੇ ਹਲਕੇ ਦੇ ਜਨਰਲ ਸਕੱਤਰ ਦੀ ਜ਼ਿੰਮੇਵਾਰੀ ਦੇ ਰਿਹਾ, ਤਾਂ ਜੋ ਇਹ ਹੁਣ ਸਾਥੀ ਨੇ ਜਿਹੜੇ ਆਪਣੀ ਟੀਮ ਨੂੰ ਨਾਲ ਲੈ ਕੇ ਪਿੰਡ-ਪਿੰਡ ਦੇ ਵਿੱਚ ਜਾਣਗੇ ਔਰ ਪਿੰਡ-ਪਿੰਡ ਦੇ ਵਿੱਚ ਜਾ ਕੇ ਸਤਾਹਠ ਪਿੰਡ ਜਿਹੜੇ ਖੰਨੇ ਹਲਕੇ ਦੇ ਨੇ ਉੱਥੇ ਜਾਣਗੇ। ਉੱਥੇ ਜਾ ਕੇ ਕੱਲੇ-ਕੱਲੇ ਬੰਦਿਆਂ ਦੇ ਨਾਲ ਸੱਥਾਂ ਦੇ ਵਿੱਚ ਬੈਠ ਕੇ ਮੀਟਿੰਗਾਂ ਕਰਕੇ ਕਿਸੇ ਦੀ ਕੋਈ ਸਮੱਸਿਆ ਤਾਂ ਨਹੀਂ, ਕਿਸੇ ਨੂੰ ਕੋਈ ਸਰਕਾਰ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਆ ਰਹੀ, ਸਾਰਿਆਂ ਦੇ ਕੰਮ ਹੋ ਰਹੇ ਨੇ, ਹਰ ਤਰ੍ਹਾਂ ਦੀ ਸੁਣਵਾਈ ਹੋ ਰਹੀ ਹੈ, ਸਾਰੀਆਂ ਚੀਜ਼ਾਂ ਨੂੰ ਸੁਣਨਗੇ, ਸਮਝਣਗੇ। ਇਹ ਹੱਥੀਂ ਕਿਰਤ ਕਰਨ ਵਾਲੇ ਸਾਡੇ ਦੋਵੇਂ ਕਿਸਾਨ ਵੀਰ ਨੇ, ਆਪ ਖੇਤੀ ਕਰਦੇ ਨੇ ਇਹ ਆਪ ਖੁਦ। ਸੋ ਇਹਨਾਂ ਨੂੰ ਕੱਲੀ ਕੱਲੀ ਚੀਜ਼ ਦਾ ਜਿਹੜਾ ਬਰੀਕੀ ਨਾਲ ਗਿਆਨ ਹੈ। ਸੋ ਇਸ ਕਰਕੇ ਅੱਜ ਮੈਂ ਸਮਝਦਾ ਵੀ ਇਹ ਜਿਹੜੀ ਵੱਡੀ ਜ਼ਿੰਮੇਵਾਰੀ ਹੈ, ਬੜੀ ਇਮਾਨਦਾਰੀ ਦੇ ਨਾਲ ਤੇ ਬੜੀ ਜਿਹਨੂੰ ਕਹਿ ਲਓ ਵੀ ਡੈਡੀਕੇਸ਼ਨ ਦੇ ਨਾਲ ਤੇ ਬੜੀ ਮਿਹਨਤ ਦੇ ਨਾਲ ਇਹ ਨਿਭਾਉਣਗੇ। ਮੈਂ ਇੱਕ ਵਾਰ ਤੋਂ ਫੇਰ ਬਹੁਤ ਬਹੁਤ ਮੁਬਾਰਕਬਾਦ।
LandPooling ਜਿਹੜਾ ਸਰਕਾਰ ਨੇ ਵਾਪਸ ਲਈ ਹੈ, ਉਹਦੇ ਬਾਰੇ ਕੀ ਕਹੋਗੇ ਜੀ? ਕੀ ਮੰਡੀ ਪਹੁੰਚੇ ਹੋ, ਕੀ ਫੀਡਬੈਕ ਆ ਰਿਹਾ ਹੁਣ ਤੱਕ?
ਦੇਖੋ, ਪੂਰੇ ਮੈਂ ਕਹਿੰਦਾ ਜੀ ਇਤਿਹਾਸ 'ਚ ਚੱਕ ਕੇ ਦੇਖ ਲਓ, ਇੱਕ ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਤੇ ਸਾਡੇ ਦੋਨੋਂ ਸੁਪਰੀਮ ਲੀਡਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਤਿਕਾਰਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਦੋਨੋਂ ਲੀਡਰ ਉਹਨਾਂ ਦੀ ਜੋ ਕਿਸਾਨੀ ਪ੍ਰਤੀ ਸੋਚ ਹੈ, ਸਭ ਤੋਂ ਸੈਂਸਿਟਿਵ ਸੋਚ ਉਹਨਾਂ ਦੀ ਹੈ। ਜਦੋਂ ਇਹ ਕਾਲੇ ਕਾਨੂੰਨ ਆਏ ਸੀਗੇ ਤਿੰਨ, ਉਦੋਂ ਵੀ ਜਦੋਂ ਇਹ ਧਰਨੇ ਲੱਗੇ ਸੀ ਤਾਂ ਇੱਕੋ ਇੱਕ ਪਾਰਟੀ ਸੀ ਜਿਹਨੇ ਕਿਸਾਨਾਂ ਦੇ ਪਿੱਠ ਤੇ ਜਾ ਕੇ ਖੜ੍ਹ ਕੇ ਪਿੱਠ ਥਾਪੜੀ ਸੀ, ਆਮ ਆਦਮੀ ਪਾਰਟੀ ਨੇ। ਔਰ ਚਾਹੇ ਉੱਥੇ ਇੰਟਰਨੈਟ ਦੀ ਫੈਸਿਲਿਟੀ ਦੀ ਗੱਲ ਕਰੀਏ, ਚਾਹੇ ਉੱਥੇ ਪੀਣ ਵਾਲੇ ਪਾਣੀ ਦੀ ਗੱਲ ਕਰੀਏ, ਸੰਗਤ ਨੇ ਵੀ ਬਹੁਤ ਸਹਿਯੋਗ ਦਿੱਤਾ, ਇਹ 'ਚ ਕੋਈ ਸ਼ੱਕ ਨਹੀਂ। ਪਰ ਜੋ ਸਰਕਾਰੀ ਪੱਧਰ ਤੇ ਕਰ ਸਕਦੇ, ਜਦੋਂ ਮੋਦੀ ਸਾਹਿਬ ਕਹਿ ਰਹੇ ਸੀ ਕਿ ਸਾਨੂੰ ਉਰੇ ਜੇਲ੍ਹਾਂ ਬਣਾਉਣ ਨੂੰ ਵੱਡੇ ਵੱਡੇ ਗਰਾਊਂਡ ਦੋ, ਤਾਂ ਜਵਾਬ ਦਿੱਤਾ ਸੀ, ਡਿਨਾਈ ਕਰਤਾ ਸੀ, ਬਿਲਕੁਲ ਨਹੀਂ, ਕਿਸਾਨ ਸਾਡੇ ਸਿਰ ਦੇ ਤਾਜ ਨੇ। ਸੋ ਇਹ ਜਿਹੜੀ ਜਦੋਂ ਸਾਨੂੰ ਇਹ ਲੱਗਿਆ ਕਿ ਇਹ ਚੀਜ਼ ਜਿਹੜੀ ਹੈ ਕਿ ਕਿਤੇ ਮਤਲਬ ਕਿ ਕੁਛ ਫੈਸਲੇ ਜ਼ਿੰਦਗੀ 'ਚ ਆਈ ਜਾਂਦੇ ਨੇ, ਜਾਂ ਇਸ ਪਾਰ ਕਰਨੇ ਪੈਂਦੇ ਨੇ ਜਾਂ ਉਸ ਪਾਰ ਕਰਨੇ, ਸਾਡੇ ਕਿਸਾਨ ਸਾਡੇ ਸਿਰ ਦੇ ਤਾਜ ਨੇ, ਨਹੀਂ ਉਹਨਾਂ ਨੂੰ ਚੰਗਾ ਲੱਗਿਆ ਆਪਾਂ ਵਾਪਸ ਲੈ ਲਈ ਇੱਕ ਪਰਿਵਾਰ ਵਾਂਗ। ਸੋ ਮੈਂ ਇਸ ਗੱਲ ਦੇ ਉੱਤੇ ਸਾਡੇ ਜਿੱਥੇ ਦੋਵੇਂ ਸੁਪਰੀਮ ਲੀਡਰਸ ਦਾ ਯਾਨੀ ਕਿ ਮੈਂ ਵੱਡੇ ਦਿਲ ਵੱਡਾ ਦਿਲ ਦਿਖਾਉਣ ਲਈ ਧੰਨਵਾਦ ਕਰਦਾ, ਉੱਥੇ ਮੈਂ ਇਹ ਵੀ ਆਸ਼ਵਾਸਨ ਦਿੰਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ, Punjab ਸਰਕਾਰ ਹਮੇਸ਼ਾ ਸਾਡੇ ਕਿਸਾਨਾਂ ਨੂੰ ਪਿਆਰ ਕਰਦੀ ਹੈ, ਕਿਸਾਨਾਂ ਦੇ ਨਾਲ ਹਮੇਸ਼ਾ ਬਰਾਬਰ ਡਟ ਕੇ।
ਇੱਥੋਂ ਜਿਹੜੇ ਸਾਬਕਾ ਮੰਤਰੀ ਨੇ ਕੱਲ੍ਹ ਇਹਨੇ ਇੱਕ ਪ੍ਰੈਸ ਕਾਨਫਰੰਸ ਕਰੀ ਸੀ ਜੀ, ਇਲਜ਼ਾਮ ਲਗਾ ਰਹੇ ਨੇ, ਕਹਿੰਦੇ ਪੰਚਾਇਤੀ ਮਹਿਕਮੇ ਦੇ ਵਿੱਚ ਜਿਹੜੀ ਆਪਾਂ ਯੁੱਧ ਨਸ਼ਿਆਂ ਵਿਰੁੱਧ ਕਿੱਟਾਂ ਬਣਾਉਂਦੇ ਹਾਂ ਵੀ ਉਹਦੇ ਪੰਦਰਾਂ ਹਜ਼ਾਰ ਦੇ ਪੰਚਾਇਤ ਤੋਂ ਬਿੱਲ ਕਟਾ ਕੇ ਜੀ ਸਮਾਨ ਪਝੱਤਰ ਸੌ ਦਾ ਆਉਂਦਾ। ਤੁਹਾਡੇ ਤੱਕ ਵੀ ਗੱਲ ਪਹੁੰਚਣੀ ਹੈ ਵੀ ਕਾਫੀ ਜਿਹੜੇ ਇਲਜ਼ਾਮ ਲਾਏ ਸੀ, ਉਹਦੇ ਬਾਰੇ ਕੀ ਕਹੋਗੇ ਮੰਤਰੀ ਸਾਹਿਬ?
ਇਸ ਬਾਰੇ ਕਿਸੇ ਨੂੰ ਕੁਝ ਨਹੀਂ ਸੀ ਪਤਾ। ਤੁਸੀਂ ਦੇਖੋ ਹੈਰਾਨੀ ਦੀ ਗੱਲ, ਇਹ ਤੇਰਾਂ ਹਜ਼ਾਰ ਦੋ ਸੌ ਛਿਆਲੀ ਪੰਚਾਇਤਾਂ ਨੇ ਪੂਰੇ Punjab ਦੇ ਅੰਦਰ। ਸਭ ਤੋਂ ਪਹਿਲਾਂ ਜੇ ਇਹ ਗੱਲ ਕਿਸੇ ਨੂੰ ਪਤਾ ਲੱਗੀ ਹੈ ਕੋਈ, ਇਹ ਇਹ ਕੁਝ ਸਰਟਨ ਪਿੰਡਾਂ ਦੇ ਵਿੱਚ ਕਈ ਅਫਸਰਾਂ ਨੇ ਸ਼ਰਾਰਤ ਕੀਤੀ ਸੀ, ਕੋਈ ਜ਼ਿਆਦਾ ਨਹੀਂ, ਘੱਟੇ ਪਿੰਡ ਨੇ ਇਹ। ਇਹ ਹੈਰਾਨੀ ਦੀ ਗੱਲ ਤੁਸੀਂ ਇਹ ਦੇਖੋ, ਮੈਂ ਆਪਣੇ ਡਿਪਾਰਟਮੈਂਟ ਪ੍ਰਤੀ ਕਿੰਨਾ ਵਿਜੀਲੈਂਟ ਹੈ। ਸਭ ਤੋਂ ਪਹਿਲਾਂ ਇਹ ਗੱਲ ਮੈਨੂੰ ਪਤਾ ਲੱਗੀ ਸੀ ਔਰ ਮੈਂ ਪੰਦਰਾਂ ਦਿਨ ਪਹਿਲਾਂ ਇਹਦੇ ਤੇ ਇੱਕ ਐਸ I T ਬਣਾ ਕੇ ਮਤਲਬ ਕਿ ਆਪਣੇ ਵਿਦਨ ਡਿਪਾਰਟਮੈਂਟ ਔਰ ਇਹਦੀ ਉੱਚ ਪੱਧਰੀ ਜਾਂਚ ਬਿਠਾਤੀ, ਔਰ ਜਿਹੜੇ ਬੰਦੇ ਇਹਦੇ 'ਚ ਦੋਸ਼ੀ ਪਾਏ ਜਾਣਗੇ ਉਹਨਾਂ ਨੂੰ ਐਗਜ਼ਾਮਪਲਰੀ ਸਜ਼ਾ ਹੋਊਗੀ, ਐਗਜ਼ਾਮਪਲਰੀ ਐਗਜ਼ਾਮਪਲ ਸੈੱਟ ਹੋਊਗੀ ਇਤਿਹਾਸ 'ਚ ਵੀ ਕਿਸੇ ਮੰਤਰੀ ਨੇ, ਕਿਸੇ ਸਰਕਾਰ ਨੇ ਐਡੀ ਵੱਡੀ ਐਗਜ਼ਾਮਪਲ ਸੈੱਟ ਕੀਤੀ ਹੈ। ਇਹ ਇਹ ਪੰਦਰਾਂ ਦਿਨ ਬਾਅਦ ਜਾਗੇ ਨੇ। ਹੈਰਾਨੀ ਦੀ ਗੱਲ ਤਾਂ ਇਹ ਦੇਖੋ, ਪੰਦਰਾਂ ਦਿਨ ਬਾਅਦ ਕਿਸੇ ਨੇ ਕਹਿਤਾ ਹੋਣਾ ਵੀ ਜੀ ਤੁਹਾਡੀ ਮਾੜੀ ਮੋਟੀ ਕਿਤੇ ਹੋ ਸਕਦਾ ਤੁਹਾਡੀ ਖੁੱਸੀ ਹੋਈ ਜ਼ਮੀਨ ਬਚ ਜਾਵੇ। ਫੇਲ ਹੋਏ ਲੀਡਰ ਨੇ, ਜ਼ਮਾਨਤਾਂ ਜ਼ਬਤ ਹੋਏ ਲੀਡਰ ਨੇ, ਖੰਨੇ ਚੋਂ ਨਕਾਰੇ ਹੋਏ ਨੇ, ਇਹਨਾਂ ਦੇ ਰਾਜ 'ਚ ਸ਼ਰਾਬ ਦੀਆਂ ਫੈਕਟਰੀਆਂ ਚੱਲਦੀਆਂ ਰਹੀਆਂ, ਘਰਾਂ 'ਚ ਲੋਕਾਂ ਦੇ ਸੱਥਰ ਵਿਛਾਉਣ ਵਾਲੇ ਲੀਡਰ ਆ, ਮੰਡੀ 'ਚ ਜਿੱਥੇ ਬੈਠੇ ਆ ਉਰੇ ਘਟਾਲਾ ਕਰਨ ਵਾਲੇ ਇਹਨਾਂ ਦੇ ਟਾਈਮ ਦੇ ਮਤਲਬ ਕਿ ਵੱਡੇ ਲੀਡਰ, ਇਹ ਆਪਣੇ ਆਪ ਨੂੰ ਖਾਣ ਵਾਲੇ, ਬਾਰਦਾਨੇ 'ਚੋਂ ਰੁਪਈਏ ਖਾਣ ਵਾਲੇ ਹੈਂ, ਆਪਣੇ ਚਹੇਤਿਆਂ ਨੂੰ ਇਹ ਠੇਕੇ ਦੇਣ ਵਾਲੇ, ਆਪਣੇ ਚਹੇਤਿਆਂ ਨੂੰ ਉਰੇ ਆਪਣੇ ਪਿੰਡਾਂ ਦੇ ਵਿੱਚ ਜਿਹੜੀ ਆਹ ਲਾਈਟਾਂ ਲੱਗਦੀਆਂ ਨੇ ਉਹਦੇ ਠੇਕੇਦਾਰ, ਬੱਸ ਅੱਡਿਆਂ ਦੇ ਠੇਕੇ ਦੇਣ ਵਾਲੇ, ਇਹ ਲੋਕ ਮਤਲਬ ਕਿ ਹੁਣ ਸਾਨੂੰ ਸਿਖਾਉਣਗੇ ਵੀ ਕਿਵੇਂ ਸਰਕਾਰਾਂ ਚੱਲਦੀਆਂ। ਸੋ ਇਹ ਪਹਿਲਾਂ ਆਪਣੇ ਮੰਜੇ ਥੱਲੇ ਸੋਟਾ ਫੇਰਨਾ। ਇਹ ਦੇਖੋ ਹੈਰਾਨੀ ਦੀ ਗੱਲ, ਇਹ ਜਿਹੜੇ ਖੰਨੇ ਦੇ ਸਾਡੇ ਉਰੇ ਦੇ ਸਾਬਕਾ ਐਮ ਐਲ ਏ ਨੇ, ਉਹਨਾਂ 'ਚ ਇੰਨਾ ਦਮਖਮ ਨਹੀਂ ਕਿ ਇਕੱਲੇ ਕਿਤੇ ਖੰਨੇ ਦੇ ਵਿੱਚ ਵਿਚਰ ਲੈਣ।
ਆਸ-ਪਾਸ ਦੇ ਦੋ ਹਲਕਿਆਂ ਦੇ ਤਾਂ ਉਹਨਾਂ ਨੂੰ ਲੀਡਰ ਸੱਦਣੇ ਪੈਂਦੇ ਨੇ ਆਪਣੇ ਨਾਲ, ਵੀ ਚਲੋ ਜੀ ਮੇਰੇ ਨਾਲ ਭੋਰਾ ਲੋਕਾਂ ਨੂੰ ਐ ਵੀ ਲੱਗੇ ਵੀ ਮੇਰੇ ਨਾਲ ਦੋ ਬੰਦੇ ਹੈਗੇ ਨੇ। ਸਭ ਤੋੜਤਾ ਖੰਡਾਤਾ ਇਹਨਾਂ ਦੇ ਨਾਲ, ਇੱਕ ਵੀ ਕੰਮ ਦਾ ਬੰਦਾ ਅੱਜ ਇਹਨਾਂ ਦੇ ਨਾਲ ਨਹੀਂ ਸ਼ਹਿਰ ਦਾ, ਔਰ ਬੁਰੀ ਤਰ੍ਹਾਂ ਨਾਲ ਇਹ ਖਤਮ ਹੋ ਚੁੱਕਾ।
ਮੰਤਰੀ ਸਾਹਿਬ, ਇੱਕ ਨਾ ਜਦੋਂ
ਖੰਨੇ ਨੂੰ ਜ਼ਿਲ੍ਹਾ ਜ਼ਿਲ੍ਹਾ ਬਣਾਉਣ ਦੀ ਕੀ ਯੋਜਨਾ ਚੱਲ ਰਹੀ ਹੈ?
ਦੇਖੋ ਜੀ, ਮੈਂ ਤਾਂ ਵਿਧਾਨ ਸਭਾ 'ਚ ਗੱਲ ਚੱਕੀ ਸੀ। I was the first person, ਮੈਂ ਪਹਿਲਾ ਬੰਦਾ ਹਾਂ ਜਿਹਨੇ ਗੱਲ ਚੱਕੀ ਵਿਧਾਨ ਸਭਾ ਦੇ ਵਿੱਚ। ਇੱਕ ਵੀ ਦਿਖਾ ਦੇਣ ਜੇ ਕਿਸੇ ਨੇ ਆਵਾਜ਼ ਚੱਕੀ ਹੋਵੇ। ਔਰ ਮੈਂ ਪ੍ਰੋਪਰ ਇਹਦੀ ਪ੍ਰੋਸੀਡਿੰਗ ਕਰ ਰਿਹਾ, ਅੱਗੇ ਵਧ ਰਿਹਾ। ਜਿਸ ਦਿਨ ਜਿਸ ਦਿਨ ਇਹਦੀ ਸਾਰੀ ਦੀ ਸਾਰੀ ਜੋ ਸਾਡਾ ਲੀਗਲ ਪ੍ਰੋਸੈਸ ਹੈ ਕੰਪਲੀਟ ਹੋ ਗਿਆ, ਹੰਡਰਡ ਪਰਸੈਂਟ ਬਣਾਵਾਂਗੇ ਜੀ। ਅਸੀਂ ਕਿਤੇ ਇਸ ਗੱਲ ਤੋਂ ਮੁੱਕਰਦੇ ਹਾਂ? ਵਾਅਦਾ ਕੋਈ ਨਹੀਂ ਕਰਦਾ, ਜਿਹੜੇ ਬੰਦੇ ਵਾਅਦੇ ਕਰਦੇ ਆ ਫਿਰ ਮੁੱਕਰਦੇ ਨੇ। ਮੇਰੀ ਹੰਡਰਡ ਐਂਡ ਵਨ ਪਰਸੈਂਟ ਸੀਰੀਅਸ ਕੋਸ਼ਿਸ਼ ਹੈ। ਤੁਹਾਨੂੰ ਇੱਕ ਗੱਲ ਦੱਸਾਂ, ਇਹਨਾਂ ਨੇ ਤਾਂ ਕਦੇ ਜ਼ਿੰਦਗੀ 'ਚ ਜਾ ਕੇ ਆਪਣੇ ਜ਼ਿਲ੍ਹੇ ਦਾ ਜੱਜਾ ਵੀ ਨਹੀਂ ਬੋਲਿਆ ਕਦੇ ਜਾ ਕੇ। ਸੋ ਜ਼ਿਲ੍ਹਾ ਕਿੱਥੋਂ ਬਣਨਾ ਸੀ ਇਹਨਾਂ ਤੋਂ? ਉਈਓ ਆ ਉੱਥੇ ਬਰਫੀਆਂ ਖਾ ਕੇ, ਆਪਣੀਆਂ ਬੇਸਣ ਦੀਆਂ, ਪਨੀਰ ਦੇ ਪਕੌੜੇ ਖਾ ਕੇ, ਕੌਫੀਆਂ ਪੀ ਕੇ ਵਿਧਾਨ ਸਭਾ ਚੋਂ ਐਂ ਮੁੜਦੇ ਰਹੇ ਨੇ। ਇੱਕ ਵੀ ਦਿਖਾ ਦੇਣ ਜੇ ਕਿਸੇ ਬੋਲੇ ਹੋਣੇ ਅੱਜ ਤੱਕ।
ਮੰਤਰੀ ਸਾਹਿਬ, ਇੱਕ ਨਾ ਕੋਟਲੀ ਸਾਹਿਬ ਨੇ ਕੱਲ ਹੋਰ ਗੱਲ ਕਹੀ ਸੀ, ਇੱਕ ਵੀਡੀਓ ਹੁੰਦਾ ਜਾਂ ਬੀਡੀਪੀਓ ਆਪਣਾ ਖੰਨੇ ਜੀ, ਉਹ ਦੋ ਪਿੰਡਾਂ 'ਚ ਘਪਲਾ ਘੁਪਲਾ ਕਰਕੇ ਪਤਾ ਨਹੀਂ ਤੁਸੀਂ ਵੀ ਪ੍ਰੈਸ ਕਾਨਫਰੰਸ ਕੀਤੀ ਤੁਸੀਂ ਦੇ ਨਾਲ, ਉਹਦੀ ਕਹਿੰਦਾ ਪੋਸਟਿੰਗ ਹੋ ਗਈ ਦੋ ਜਗ੍ਹਾ ਤੇ ਫੇਰ।
ਹੂੰ ਹੂੰ ਕਿੱਥੇ ਹੋਈ ਹੈ ਜੀ?
ਕਪੂਰਥਲੇ ਕਹਿ ਰਹੇ ਸੀ, ਕਹਿੰਦੇ ਬਡਲਾ ਤੇ ਕੋਈ ਹੋਰ ਲਾ ਕੇ ਦਿੱਤਾ ਜੀ।
ਨਹੀਂ, ਉਹ ਸਸਪੈਂਡ ਚੱਲ ਰਿਹਾ ਜੀ, ਉਹ ਬੰਦਾ ਆਲਰੇਡੀ ਸਸਪੈਂਡ ਚੱਲ ਰਿਹਾ ਔਰ ਉਹਦੀ ਇਨਕੁਆਇਰੀ ਹੈ ਜਿਹੜੀ ਵਿਜੀਲੈਂਸ ਨੂੰ ਮਾਰਕ ਹੋਈ ਹੋਈ ਆ। ਔਰ ਮੈਨੂੰ ਤਾਂ ਐਂ ਲੱਗਦਾ ਵੀ ਵਿਜੀਲੈਂਸ ਕੋ ਇਨਕੁਆਇਰੀ ਹੈ ਕਿ ਉਹ ਬਾਕੀ ਹੁਣ ਕਾਨੂੰਨ ਕਿਵੇਂ ਉਹਨੂੰ, ਕਿਉਂਕਿ ਕੋਰਟ ਵੀ ਹੈ ਵਿੱਚ ਨਾ, ਸੋ ਹਾਈ ਕੋਰਟ ਵੀ ਉਹ ਗਿਆ ਹੋਇਆ।
ਹਾਈ ਕੋਰਟ ਵੀ ਗਿਆ ਹੋਇਆ ਜੀ। ਹਾਂ
ਸੋ ਇਸ ਕਰਕੇ ਜੇ ਕਾਨੂੰਨ ਨੇ ਸਾਡਾ ਸਾਥ ਦੇਤਾ, ਅਸੀਂ ਉਹ ਬੰਦਾ ਨੌਕਰੀ ਤੋਂ ਕੱਢਾਂਗੇ, ਡਿਸਮਿਸ ਕਰਾਂਗੇ ਉਹਨੂੰ। ਸਾਡੀ ਤਾਂ ਜ਼ੀਰੋ ਟੋਲਰੈਂਸ ਸਰਕਾਰ ਹੈ ਜੀ, ਇਹਨਾਂ ਵਾਂਗ ਨਹੀਂ ਹੈਗੇ ਅਸੀਂ। ਸੋ ਇਸ ਕਰਕੇ ਬੱਚਾ ਬੱਚਾ ਖੰਨੇ ਦਾ, ਬੱਚਾ ਬੱਚਾ ਇਸ ਏਰੀਏ ਦਾ ਜਾਣਦਾ ਕਿ ਸਾਡੀ ਆਪਣੇ ਹਲਕੇ ਪ੍ਰਤੀ, ਸਾਡੀ ਸਾਡੇ ਸ਼ਹਿਰ ਪ੍ਰਤੀ, ਸਾਡੇ ਪਿੰਡਾਂ ਪ੍ਰਤੀ, ਸਾਡੇ Punjab ਪ੍ਰਤੀ ਸਾਡੀ ਕਿੰਨੀ ਸਿੰਸੈਰਿਟੀ ਹੈ ਜੀ। Thank you.
ਹਾਂ, ਤਾਂ।
Thank you, thank you sir.